ਆ ਜਿੱਤ ਕੇ ਲਿਆਇਆ ਬਾਈ, ਆ ਬਾਈ ਨੂੰ ਪ੍ਰਾਈਜ਼ ਦਿੱਤਾ, ਆ ਦਿੱਤਾ ਬਾਈ ਇਹਨੂੰ ਪ੍ਰਾਈਜ਼।
ਖੁਰਾਕ ਖਾਣ ਦੀ ਇਹਦੀ ਕਪੈਸਿਟੀ ਬਹੁਤ ਆ।
ਠੀਕ ਹੈ ਬਾਈ।
ਗਾਵਾਂ ਨਹੀਂ ਤਾਂ 15 12 ਕਿਲੋ 10 ਕਿਲੋ ਫੀਡ ਖਾ ਕੇ ਵੀ ਗਾਵਾਂ ਮੰਨ ਲਓ ਵੀ ਗੋਬਰ ਪਤਲਾ ਕਰ ਜਾਂਦੀਆਂ, ਬਿਮਾਰ ਹੋ ਜਾਂਦੀਆਂ।
ਹਾਂ,
ਇਹ 25 ਕਿਲੋ ਫੀਡ ਵੀ ਨਾਰਮਲ ਖਾ ਲੈਂਦੀ ਹੈ। ਲੱਖ ਡੇਢ ਦੋ ਵਾਲੀਆਂ ਗਾਵਾਂ ਲਈਆਂ, 4 3 4 ਲੱਖ ਤੋਂ ਗਾਵਾਂ ਘੱਟੋ ਘੱਟ ਲੈ ਕੇ ਸਟਾਰਟ ਕੀਤਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਬਾਈ ਜਿਹੜੀ ਪਹਿਲੇ ਨੰਬਰ ਤੇ ਗਾਂ ਆਈ ਆ pdfa ਮੇਲੇ ਜਗਰਾਉਂ ਤੇ। ਬਾਈ ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ, ਤੁਸੀਂ?
ਬਾਈ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਪਹਿਲੇ ਨੰਬਰ ਤੇ ਆਏ ਹੋ।
ਹਾਂਜੀ, ਤੇ ਤੁਹਾਡੇ ਚੈਨਲ ਤੇ ਦੇਖਣ ਵਾਲੇ ਸਾਰੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਮੇਰੇ ਵੱਲੋਂ ਇਹੀ ਹੈ ਜੀ ਕਿ ਗਾਵਾਂ ਨੂੰ ਬਹੁਤ ਜ਼ਿਆਦਾ ਮਿਹਨਤ ਲੱਗੀ ਸੀ ਤੇ ਇਸ ਸਾਲ ਹੀ ਜਾ ਕੇ ਸਾਡਾ ਰੰਗ ਸਫਲ ਹੋਇਆ ਜੀ।
ਅੱਛਾ ਠੀਕ ਹੈ ਬਾਈ, ਆਪਣੀ ਲੋਕੇਸ਼ਨ ਦੱਸ ਦਿਓ ਤੇ ਇੱਕ ਆਪਣੀ ਡੇਅਰੀ ਦਾ ਨਾਮ ਦੱਸ ਦਿਓ ਕੀ ਹੈ।
ਆਪਣਾ ਬਾਈ ਜੀ ਵੈਸੇ ਨਵਾਂ ਸ਼ਹਿਰ ਜ਼ਿਲ੍ਹਾ ਹੈ ਜੀ, ਬੰਗਾ ਤਹਿਸੀਲ ਹੈ, ਪਿੰਡ ਸੋਤਰਾ।
ਠੀਕ ਹੈ ਬਾਈ, ਤੇ ਬਾਈ ਆਪਣਾ ਫੋਨ ਨੰਬਰ ਬੋਲ ਦਿਓ ਇੱਕ ਵਾਰੀ,
ਹਾਂਜੀ, 90418 20107 ਜੀ, 90418 20107।
ਇੱਕ ਵਾਰੀ ਹੋਰ ਬੋਲ ਦਿਓ।
ਤੇ ਇਹ ਜਿਹੜੀ ਬੱਛੀ ਹੈ ਜੀ ਹਲੇ ਦੂਜੇ ਸੂਏ ਆ, DFA ਚ ਵੀ ਦੂਜੇ ਨੰਬਰ ਤੇ ਆਈ ਸੀ ਤੇ ਉੱਥੇ ਸਾਨੂੰ ਜਜਿੰਗ ਸਹੀ ਨਹੀਂ ਲੱਗੀ ਤੇ pdf ਅਸੀਂ ਪਾਉਣੀ ਨਹੀਂ ਸੀ, ਅਗਲੇ ਸਾਲ ਦੁੱਧ ਲਈ ਰੱਖਣੀ ਸੀ।
ਠੀਕ ਹੈ ਬਾਈ, ਠੀਕ ਆ,
ਉੱਥੇ ਦੁੱਧ ਵੀ 69 ਕਿਲੋ ਦੇ ਲਗਭਗ 70 ਦੇ ਕੱਢ ਕੇ ਆਈ ਸੀ ਤੇ ਅਗਲੇ ਸੂਏ ਸਾਨੂੰ ਦੁੱਧ ਦੀ ਬਹੁਤ ਜ਼ਿਆਦਾ ਉਮੀਦ ਹੈ ਇਸ ਤੋਂ।
ਠੀਕ ਹੈ, ਠੀਕ ਹੈ ਬਾਈ। ਇਹ ਬਾਈ ਕਿਹੜੇ ਸੀਮਨ ਦੀ ਹੈ? ਇਹ pdfa ਦੇ ਸਟਾਕੀ ਦੀ ਹੈ ਬਾਈ ਇਹ।
ਇਹ ਸਟਾਕੀ ਦੀ ਹੈ pdfa। ਹਾਂਜੀ, CRI ਦਾ ਸੀਮਨ ਆਉਂਦਾ ਸੀ, ਬਹੁਤ ਵਧੀਆ ਸਟਾਕੀ ਸੀਮਨ ਦੀ ਹੈ ਤੇ ਲਾਈਨ ਬਹੁਤ ਵਧੀਆ ਜੀ।
ਹਾਂ ਠੀਕ ਹੈ, ਇਹਦੀ ਮਦਰ ਦਾ ਵੀ ਵਧੀਆ ਰਿਕਾਰਡ ਹੋਣਾ ਬਾਈ।
ਸਾਰਾ ਹੀ ਟੋਟਲੀ ਰਿਕਾਰਡ ਇਹਦਾ ਵਧੀਆ ਜੀ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਫਿਰ ਇਹਨੂੰ ਕੀ ਪਾਉਣੇ ਪੂਣੇ ਕਿਉਂ ਜਿਹੜਾ ਇੰਨਾ ਮਤਲਬ ਤੁਸੀਂ ਗਰੋਥ ਕਰਦੇ ਹੋ ਇਸ ਚੀਜ਼ ਦੀ?
ਇਹ ਬਾਈ ਜੀ ਇਹਦੀ ਖਾਣ ਦੀ ਜੋ ਖੁਰਾਕ ਖਾਣ ਦੀ ਇਹਦੀ ਕਪੈਸਿਟੀ ਬਹੁਤ ਆ।
ਠੀਕ ਹੈ ਬਾਈ।
ਗਾਵਾਂ ਨਹੀਂ ਤਾਂ 15 12 ਕਿਲੋ 10 ਕਿਲੋ ਫੀਡ ਖਾ ਕੇ ਵੀ ਗਾਵਾਂ ਮੰਨ ਲਓ ਵੀ ਗੋਬਰ ਪਤਲਾ ਕਰ ਜਾਂਦੀਆਂ, ਬਿਮਾਰ ਹੋ ਜਾਂਦੀਆਂ।
ਹਾਂ,
ਇਹ 25 ਕਿਲੋ ਫੀਡ ਵੀ ਨਾਰਮਲ ਖਾ ਲੈਂਦੀ ਹੈ ਤੇ ਕੋਈ ਗੋਬਰ ਪਤਲਾ ਨਹੀਂ ਕਰਦੀ 25 ਕਿਲੋ ਫੀਡ ਖਾ ਕੇ ਵੀ।
ਖਾ ਲੈਂਦੀ ਆ ਬਾਈ। ਠੀਕ ਆ, ਮਤਲਬ pdf ਦਾ ਸੀਮਨ ਬਹੁਤ ਅੱਛਾ ਬਾਈ।
ਬਹੁਤ ਜੀ, ਜਿਹਨੇ ਫਾਰਮ ਵਧੀਆ ਲੈ ਕੇ ਜਾਣਾ ਜੀ ਅੱਗੇ, ਮੰਨ ਲਓ ਵੀ ਅਸੀਂ ਵੀ, ਮੇਰਾ ਜ਼ਿਆਦਾ ਸੇਲ ਪਰਚੇਸ ਦਾ ਕੰਮ ਸੀ, ਪਿਛਲੇ 3 ਤੋਂ 4 ਸਾਲ ਤੋਂ ਹੀ ਫਾਰਮ ਕਰਨ ਲੱਗੇ ਆ ਤੇ ਹਰੇਕ ਵਾਰੀ ਪਹਿਲਾ ਦੂਜਾ ਤੀਜਾ, ਪਹਿਲੇ ਨੂੰ ਇਸ ਵਾਰ ਯਾਰ ਦੂਜੇ ਤੀਜੇ ਤੇ ਰਹਿ ਜਾਂਦੀਆਂ ਸੀਗੀਆਂ, ਇਸ ਵਾਰ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ।
ਠੀਕ, ਠੀਕ ਹੈ ਬਾਈ, ਠੀਕ ਹੈ। ਰਿੰਗ 'ਚ ਕਿੰਨੇ ਕੁ ਪਸ਼ੂ ਸੀਗੇ ਬਾਈ ਉੱਥੇ?
ਉੱਥੇ 42 ਗਾਵਾਂ ਸੀਗੀਆਂ ਜੀ।
42 ਗਾਵਾਂ ਸੀ।
ਹਾਂਜੀ ਹਾਂਜੀ ਹਾਂਜੀ, ਤੇ ਉਹ ਵੀ ਬਰੀਡ ਦੀਆਂ, ਤੇ ਇਹ ਰਿੰਗ ਦੇ ਵਿੱਚ ਇਦਾਂ ਦੀ ਗਾਂ ਸੀ ਵੀ ਯਾਨੀ ਕਿ ਦੁੱਧ ਸਭ ਤੋਂ ਵੱਧ ਜੇ ਕੋਈ ਰਿੰਗ 'ਚ ਸਾਰੀਆਂ ਗਾਵਾਂ 'ਚੋਂ ਇਹਦੇ ਥੱਲੇ ਹੋਊਗਾ ਜੀ।
42 ਗਾਵਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਆਉਣਾ ਬਹੁਤ ਵੱਡੀ ਗੱਲ ਆ ਹਨਾ ਬਾਈ। ਅੱਛਾ, ਇਹਦੇ ਥੱਲੇ ਵੱਧ ਹੋਊਗਾ ਹਨਾ।
ਬਾਕੀ 40 45 50 ਵਾਲੀਆਂ ਵੀ ਸੀਗੀਆਂ, ਪਰ ਇਹ 70 ਦੇ ਕਰੀਬ ਸਭ ਨੂੰ ਪਤਾ ਹੈ ਜੀ, ਮੰਨ ਲਓ ਵੀ ਦੁੱਧ ਵਾਲੀ ਗਾਂ ਹੈ।
ਠੀਕ ਹੈ ਬਾਈ। ਹਾਂ, ਬਾਕੀ ਆਰਡਰ ਦੀ ਕੁਆਲਿਟੀ ਵੀ ਦੱਸਦੀ ਸੀ ਬਾਈ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਹਾਂਜੀ,
ਲੈ ਵੀ ਦੋਸਤੋ, ਬਾਈ ਅਜੀਤ ਡੇਅਰੀ ਫਾਰਮ ਤੋਂ ਆ ਤੇ ਬਹੁਤ ਚੰਗਾ ਲੱਗਿਆ ਕਿ ਬਾਈ ਆਪਣੇ ਜਿਹੜੇ ਮੁੰਡੇ ਆ ਪੰਜਾਬ ਦੇ ਉਹ ਇਸ ਕਿੱਤੇ ਵੱਲ ਆ ਰਹੇ ਆ ਤੇ ਬਾਈ ਨੇ ਬਹੁਤ ਮਿਹਨਤ ਕੀਤੀ ਹੈ ਕਿ ਪਹਿਲੇ ਸਥਾਨ ਦੇ ਉੱਪਰ ਆਏ ਆ। ਬਾਈ ਹੋਰ ਕੁਝ ਕਹਿਣਾ ਚਾਹੁੰਦੇ ਹੋਵੋ ਤੁਸੀਂ?
ਨਹੀਂ ਬਾਕੀ ਜੀ ਕਿਸੇ ਵੀ ਬੰਦੇ ਨੇ ਸ਼ੁਰੂਆਤ ਕਰਨੀ ਉਹ ਬਰੀਡ ਤੋਂ ਕਰੋ ਅਸੀਂ ਵੀ 3 ਸਾਲ 4 ਸਾਲ ਪਹਿਲਾਂ ਹੀ ਸਟਾਰਟ ਕੀਤੀ ਸੀ ਤੇ ਗਾਵਾਂ ਪਹਿਲੇ ਸਾਲ ਵੀ ਨੰਬਰ ਲਾ ਕੇ ਗਈਆਂ। ਜੇ ਬਰੀਡ ਨਾ ਹੁੰਦੀ, ਅਸੀਂ ਲੱਖ ਡੇਢ ਦੋ ਵਾਲੀਆਂ ਗਾਵਾਂ ਲਈਆਂ, 3-4 ਲੱਖ ਤੋਂ ਗਾਵਾਂ ਘੱਟੋ ਘੱਟ ਲੈ ਕੇ ਸਟਾਰਟ ਕੀਤਾ ਸੀਗਾ ਜੀ।
ਠੀਕ ਹੈ।
ਜਿੱਥੇ 100 ਗਾਂ ਲੈਣੀ ਸੀ, ਉੱਥੇ ਅਸੀਂ 20 25 ਲੈ ਕੇ ਸਬਰ ਕਰਕੇ ਤੇ ਉੱਥੇ ਹੀ ਗਾਵਾਂ ਹੁਣ 100 ਗਾਵਾਂ ਤੱਕ ਆਪਣਾ ਫਾਰਮ ਪਹੁੰਚ ਗਿਆ ਜੀ।
ਜਾਣੀ ਕਿ ਤੁਸੀਂ ਕੁਆਂਟੀਟੀ ਨਾਲੋਂ ਕੁਆਲਿਟੀ ਤੇ ਜ਼ਿਆਦਾ ਕੰਮ
ਬਿਲਕੁਲ ਬਿਲਕੁਲ ਜੀ। ਆਪਣੇ ਫਾਰਮ ਦੀ ਟੋਟਲੀ ਫਸਟ ਟਾਈਮਰ ਤੇ ਸੈਕਿੰਡ ਟਾਈਮਰ ਹੀ ਗਾਵਾਂ ਆ ਸਾਰੀਆਂ, ਤੀਜੇ ਸੂਏ ਕੋਈ ਗਾਂ ਨਹੀਂ ਹੈਗੀ ਇਸ ਟਾਈਮ।
ਠੀਕ ਹੈ।
ਆਪਣੀ 50 ਲੀਟਰ ਦੀ ਪੂਰੇ ਫਾਰਮ ਦੀ ਐਵਰੇਜ ਹੈ ਜੀ।
ਕਿੰਨਾ ਇਨਾਮ ਆ ਬਾਈ ਹੁਣ ਇਹਦੇ ਵਿੱਚ ਫਸਟ ਨੂੰ?
ਇਹਦੇ ਵਿੱਚ ਬਾਈ 1.5-2 ਲੱਖ ਰੁਪਏ ਇਨਾਮ ਹੋਊਗਾ ਜੀ।
ਠੀਕ ਹੈ। ਇਹ ਟਰੈਕਟਰ ਵੀ ਇਸੇ 'ਚ ਹੀ ਹੈ ਬਾਈ?
ਨਹੀਂ, ਇਹ ਟਰੈਕਟਰ ਮਿਲਕਿੰਗ ਸੀ, ਇਹ ਬਰੀਡ ਦੇ ਹੈ ਜੀ।
ਅੱਛਾ, ਇਹ ਬਿਊਟੀ ਦੇ ਵਿੱਚ ਬਿਊਟੀ ਦੇ ਵਿੱਚ।
ਸਭ ਤੋਂ ਵਧੀਆ ਲੱਗੇ। ਬਿਊਟੀ ਦੇ ਵਿੱਚ ਜੀ।
ਠੀਕ ਹੈ।
ਵੱਡੀਆਂ ਗਾਵਾਂ 'ਚ।
ਵੱਡੀਆਂ ਗਾਵਾਂ ਦੇ।
ਹਾਂਜੀ, ਹਾਂ।
Thank you ਬਾਈ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਲਓ ਬਾਈ, ਤੁਹਾਨੂੰ ਦਿਖਾ ਦਈਏ ਇੱਕ ਵਾਰੀ ਮੈਂ ਗਾਂ ਦੇ ਤੁਹਾਨੂੰ ਪ੍ਰਦਰਸ਼ਨ ਕਰਾ। ਲਓ ਵੀ ਦੋਸਤੋ, ਤੁਹਾਨੂੰ ਦਿਖਾ ਦਈਏ ਆਪਾਂ ਗਾਂ ਇੱਕ ਵਾਰੀ। ਬਾਈ ਯਾਰ, ਜਿਹੜੀ ਇਹਦੀ ਕੁਆਲਿਟੀ ਹੈ ਨਾ, ਕੁਆਲਿਟੀ ਮੈਟਰ ਕਰਦੀ ਹੈ ਅਸਲ ਦੇ ਵਿੱਚ, ਹਨਾ। ਬਾਈ ਕਹਿੰਦਾ ਵੀ ਅਸੀਂ ਕੁਆਂਟੀਟੀ ਨਾਲੋਂ ਕੁਆਲਿਟੀ ਤੇ ਜ਼ਿਆਦਾ ਜਿਹੜਾ ਕੰਮ ਕਰਦੇ ਆ। ਅਡਰ ਦੀ ਬਾਈ ਜਦੋਂ ਇਹ ਹੁਣ ਤਾਂ ਇਹ ਖਾਲੀ ਕਰਤੀ ਥੋੜੀ, ਤੇ ਬੜਾ ਘੈਂਟ ਬਾਈ ਇਹਨੇ ਅਡਰ ਆ ਜਿਹੜਾ ਉਹ ਤਿਆਰ ਕੀਤਾ ਹੋਇਆ ਸੀਗਾ। ਤੇ ਤੁਹਾਨੂੰ ਆਪਾਂ ਫੇਸ ਬਿਊਟੀ ਵੀ ਦਿਖਾਉਣੀ ਹੈ ਇਹਦੀ ਥੋੜੀ, ਇਹ ਬਿਮਾਰ ਵੀ ਹੋ ਗਈ ਸੀਗੀ। ਆ ਜਿੱਤ ਕੇ ਲਿਆਇਆ ਬਾਈ, ਆ ਬਾਈ ਨੂੰ ਪ੍ਰਾਈਜ਼ ਦਿੱਤਾ, ਆ ਦਿੱਤਾ ਬਾਈ ਇਹਨੂੰ ਪ੍ਰਾਈਜ਼। ਠੀਕ ਆ, ਲੈ ਬਾਈ, ਇਹ ਫਸਟ ਪ੍ਰਾਈਜ਼ ਆ ਬਾਈ ਦਾ ਤੇ ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ। ਤੇ ਆਹ ਦੋਸਤੋ, ਤੁਹਾਨੂੰ ਬਿਊਟੀ ਦਿਖਾ ਦੇਣਾ, ਫੇਸ ਦਿਖਾ ਦੇਣਾ ਕਿਰਾ ਇੱਕ ਵਾਰੀ। ਬਹੁਤ ਸੋਹਣੀ ਬਾਈ ਜਿਹੜੀ ਬਾਈ ਨੇ ਗਾਂ ਜਿਹੜੀ ਉਹ ਤਿਆਰ ਕੀਤੀ ਹੋਈ ਹੈ ਅਜੀਤ ਡੇਅਰੀ ਫਾਰਮ। ਸੋ ਬਾਈ, ਵੀਡੀਓ ਚੰਗੀ ਲੱਗੇ, ਬਾਈ ਦੀ ਮਿਹਨਤ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਓ, ਚੰਗਾ। Thank you, ਸ਼ੁਕਰੀਆ ਬਾਈ।
ਉਹਦੇ ਨਾਲ ਬਹੁਤ।